ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ। ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰ ਧੰਨਵਾਦ, ਆਪ ਜੀ ਨੇ ਕਿਰਪਾ ਕੀਤੀ ਹੈ। ਬੱਚਿਆਂ ਨੂੰ ਦੂਰੋਂ ਨੇੜਿਓਂ ਇਕੱਤਰ ਕਰਕੇ ਆਪਣੀ ਪਾਵਨ ਪਵਿੱਤਰ ਗੋਦ ਵਿੱਚ ਬਿਠਾ ਕਰਕੇ ਬਖਸ਼ੇ ਗੁਰਮੰਤਰਾਂ ਦੇ ਅਭਿਆਸ ਕਰਵਾਉਣੇ ਕੀਤੇ ਹਨ ਮਹਾਰਾਜ। ਜਪੇ ਨਾਮ ਬਰਕਤ ਪਾਉਣੀ, ਗੈਰ ਹਜ਼ੂਰੀ ਦੀ ਖਿਮਾ ਬਖਸ਼ਣੀ। ਹਮਰੋ ਸੁਹਾਉ ਸਦਾ ਸਦ ਭੂਲਨ, ਤੁਮਰੋ ਬਿਰਦ ਪਤਤ ਉਤਰਣਾ। ਗਾਹਾਂ ਤੋਂ ਮਨ ਬਿਰਤੀਆਂ ਇਕਾਗਰ ਕਰਕੇ ਹੋਰ ਨਾਮ ਜਪਣ, ਬਾਣੀ ਪੜ੍ਹਨ ਸੁਣਨ ਦੀਆਂ ਕਮਾਈ ਦਾਤਾਂ ਬਖਸ਼ਣੀਆਂ ਮਹਾਰਾਜ। ਹੁਣ ਕਿਰਪਾ ਕਰੋ, ਸੰਗਤਾਂ ਨੂੰ ਕਥਾ ਵਿਚਾਰਾਂ ਨਾਲ ਜੋੜਨਾ ਕਰੋ, ਆਪਣੀਆਂ ਬਖਸ਼ੀਆਂ ਹੋਈਆਂ ਸੇਵਾਵਾਂ ਤਰਸ ਕਰਕੇ ਆਪੇ ਲੈਣੀਆਂ ਜੀ। ਸੁਖ ਹੋਵੇ ਨਾਮ ਧਿਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ 18ਵਾਂ, ਹੋਹੋ ਤਕੜੋ ਅਬ ਖਾਲਸੋ ਆਇਆ। ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ, ਜਦ ਸੁੱਖਾ ਸਿੰਘ ਨੇ ਮੁਗਲਾਂ ਨੂੰ ਵੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ। ਸਾਡੇ ਨਾਲ ਨਾਲ ਹੁਣੇ ਬਾਬੇ ਭੰਗੂ ਤੋਂ ਵੀ ਭਾਈ ਸੁੱਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ। ਅੱਗੇ ਸਾਖੀ ਸੁੱਖਾ ਸਿੰਘ ਕੀ ਇਉਂ ਤੁਰੀ। ਨੂਰਦੀਨ ਦੀ ਸਰਾਂ ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣਾ ਰੁਖ ਛੀਨੇ ਵੱਲ ਕੀਤਾ। ਕਰਮਾ ਛੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ। ਕਰਮਾ ਆਪਣੇ ਛੋਟੇ ਜਿਹੇ ਕਿਲ੍ਹੇ ਵਿੱਚ ਲੁਕਿਆ ਬੈਠਾ ਸੀ। ਇਸ ਨੇ ਆਪਣੀ ਹੋਣੀ ਨੇੜੇ ਜਾਣ ਕੇ ਆਪਣੀਆਂ 13 ਪਤਨੀਆਂ ਕਤਲ ਕਰ ਦਿੱਤੀਆਂ। ਇਸ ਦੇ ਮਨ ਵਿੱਚ ਇਹ ਵੀ ਸੀ, ਜੋ ਲੋਕਾਂ ਦੀਆਂ ਧੀਆਂ ਜਬਰੀ ਚੁੱਕ ਕੇ ਇਸ ਨੇ ਵਿਆਹ ਕਰਵਾਏ ਨੇ, ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦੀਆਂ ਨਾ ਲੈ ਜਾ ਸਕਣ। ਸਿੰਘਾਂ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਕਰਮੇ ਦਾ ਗੋਲੀ ਸਿੱਕਾ ਖਤਮ ਹੋ ਗਿਆ। ਸਿੰਘਾਂ ਨੇ ਉਹ ਅਟਾਰੀ ਫਤਿਹ ਕਰ ਲਈ ਜਿੱਥੇ ਲੁਕਿਆ ਹੋਇਆ ਸੀ। ਹੁਣ ਕਰਮਾ ਅੰਦਰ ਬਸ ਇਕੱਲਾ ਸੀ ਤੇ ਭੋਰੇ ਵਿੱਚ ਛਲਾਪਿਆ ਬੈਠਾ ਸੀ। ਸਿੰਘਾਂ ਨੇ ਜਦ ਉਸ ਨੂੰ ਵੰਗਾਰਿਆ ਤਾਂ ਉਹ ਅੰਦਰੋਂ ਬੋਲਿਆ, ਇਹ ਕਿਹੜਾ ਬਹਾਦਰਾਂ ਵਾਲਾ ਕੰਮ ਹੈ? ਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓਗੇ। ਜੇ ਐਨੇ ਦਲੇਰ ਹੋ ਤਾਂ ਮੇਰੇ ਨਾਲ ਕੱਲੇ ਕੱਲੇ ਹੱਥ ਕਰਕੇ ਦੇਖ ਲਵੋ।
ਕੰਬੋਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ, ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਹੈ ਕਰਮਿਆ। ਤੂੰ ਇਹ ਦੱਸ ਕਿ ਲੜਨਾ ਕਿਵੇਂ ਹੈ? ਸੋਟੀਆਂ ਨਾਲ, ਢੀਮਾਂ ਇੱਟਾਂ ਨਾਲ ਜਾਂ ਮੁੱਕੋ ਮੁੱਕੀ ਹੋ ਕੇ? ਕੇਰਾਂ ਬਾਹਰ ਆ ਬਸ। ਮੇਰੀ ਜ਼ੁਬਾਨ ਹੈ ਕਿ ਕੋਈ ਹੋਰ ਸਿੰਘ ਤੈਨੂੰ ਹੱਥ ਨਹੀਂ ਲਾਏਗਾ, ਨਾ ਕੋਈ ਗੋਲੀ ਚਲਾਏਗਾ, ਨਾ ਤੀਰ ਚਲਾਏਗਾ। ਪਰ ਜੇ ਤੂੰ ਹੋਰ ਥੋੜ੍ਹਾ ਚਿਰ ਬਾਹਰ ਨਾ ਆਇਆ ਤਾਂ ਮੈਂ ਅੰਦਰ ਆਵਾਂਗਾ। ਕਰਮਾ ਹੱਥ ਬਰਛੀ ਫੜੀ ਛਾਲ ਮਾਰ ਕੇ ਬਾਹਰ ਨਿਕਲਿਆ। ਦੂਜੇ ਹੱਥ ਵਿੱਚ ਉਸ ਦੇ ਢਾਲ ਹੈ। ਸੁੱਖਾ ਸਿੰਘ ਦੇ ਕਹਿਣ ਤੇ ਉਸ ਨੇ ਪਹਿਲਾਂ ਵਾਰ ਕੀਤਾ। ਸ਼ੂਕਦੀ ਹੋਈ ਬਰਛੀ ਸਿੰਘ ਵੱਲ ਆਈ ਤੇ ਉਸ ਨੇ ਢਾਲ ਤੇ ਸੰਭਾਲ ਲਈ। ਹੁਣ ਮਿੱਤ ਸੁੱਖਾ ਸਿੰਘ ਦੀ ਸੀ। ਉਸ ਨੇ ਕਿਰਪਾਨ ਦਾ ਐਸਾ ਭਰਵਾਂ ਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੇ ਦੋ ਟੁਕੜੇ ਧਰਤੀ ਤੇ ਪਏ ਸਨ। ਸੁੱਖਾ ਸਿੰਘ ਨੇ ਜਦ ਕਰਮੇ ਛੀਨੇ ਨੂੰ ਸੋਧਾ ਲਾਇਆ ਤਾਂ ਗੱਲ ਤੁਰਕਾਂ ਤੱਕ ਪਹੁੰਚ ਗਈ। ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁੱਖਾ ਸਿੰਘ ਦੁਆਰਾ ਮਾਰ ਦੇਣ ਤੇ ਤੁਰਕਾਂ ਨੇ ਹੋਰ ਸਖਤੀ ਕਰਨ ਦਾ ਸੋਚਿਆ। ਮਾਰਿਆਂ ਮੁੱਕਦੇ ਨਹੀਂ, ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ। ਇਹਨਾਂ ਨੂੰ ਖਤਮ ਕਰਦੇ ਕਰਦੇ ਅਸੀਂ ਹੰਭ ਗਏ ਹਾਂ, ਪਰ ਇਹ ਜੂਝਣੋਂ ਨਹੀਂ ਹਟਦੇ। ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਨੂੰ ਇਹਨਾਂ ਤੋਂ ਛੁਟਕਾਰਾ ਮਿਲ ਸਕੇ। ਮੁਗਲ ਦਰਬਾਰ ਵਿੱਚ ਇਹ ਗੱਲਾਂ ਹੋ ਰਹੀਆਂ ਹਨ। ਕੋਈ ਗੈਬੀ ਸ਼ਕਤੀ ਹੈ ਜੋ ਇਹਨਾਂ ਨੂੰ ਤਾਕਤ ਬਖਸ਼ਦੀ ਹੈ। ਇਹਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ, ਇਹ ਬਿਨਾਂ ਮਾਰਿਆਂ ਹੀ ਮਰ ਜਾਣਗੇ, ਕਾਜੀ ਅਬਦੁਲ ਰਹਿਮਾਨ ਬੋਲਿਆ। ਪਰ ਉਹ ਸ਼ਕਤੀ ਹੈ ਕਿਹੜੀ? ਤੁਰਕ ਦਰਬਾਰੀਆਂ ਨੇ ਪੁੱਛਿਆ। ਉਹ ਹੈ ਅੰਮ੍ਰਿਤ ਸਰੋਵਰ ਦਾ ਇਸ਼ਨਾਨ। ਤੁਸੀਂ ਜੰਗਾਂ ਜੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖਮ ਦਿੰਦੇ ਹੋ, ਸਰੋਵਰ ਵਿੱਚ ਚੁੱਭਾ ਲਾ ਕੇ ਇਹਨਾਂ ਦੇ ਸਭ ਫੱਟ ਭਰ ਜਾਂਦੇ ਹਨ ਤੇ ਨਵੇਂ ਨਰੋਏ ਹੋ ਕੇ ਬਾਹਰ ਨਿਕਲਦੇ ਹਨ। ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ। ਕਾਜੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦਿਆਂ ਫੈਸਲਾ ਕੀਤਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਫੌਜੀ ਸ਼ਕਤੀ ਹੋਰ ਵਧਾਈ ਜਾਵੇ, ਸਰੋਵਰ ਦੇ ਨੇੜੇ ਹੋਰ ਚੌਂਕੀਆਂ ਸਥਾਪਿਤ ਕੀਤੀਆਂ ਜਾਣ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਤੁਰਕਾਂ ਨੇ ਪਹਿਲਾਂ ਹੀ ਤੁਰਕਾਂ ਨੇ ਪਹਿਲਾਂ ਹੀ ਸਿੰਘਾਂ ਦੇ ਦਰਬਾਰ ਸਾਹਿਬ ਆਉਣ ਤੇ ਪਾਬੰਦੀ ਲਾਈ ਹੋਈ ਸੀ। ਸਿੰਘ ਤਾਂ ਕਦੇ ਰਾਤ ਬਰਾਤੇ ਜਾਂਦੇ ਹਨ ਤੇ ਇਸ਼ਨਾਨ ਕਰ ਆਉਂਦੇ ਹਨ, ਟਿੱਕੀ ਖੜੀ ਤੋਂ ਜਾਣਾ ਤਾਂ ਲਗਭਗ ਬੰਦ ਹੀ ਹੈ। ਜਦ ਕਾਜੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦਾ ਪ੍ਰਾਪਤ ਹੀ ਹੈ, ਤਾਂ ਹਕੂਮਤ ਨੇ ਫੌਜ ਕਾਜੀ ਅਬਦੁਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸਖਤੀ ਕਰੋ, ਸਾਡੇ ਤਾਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ, ਤੁਸੀਂ ਹੀ ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਫੇਰਾ ਪਾਉਣਾ ਬੰਦ ਕਰਵਾਓ। ਮੱਸੇ ਦੇ ਮਾਰੇ ਜਾਣ ਤੋਂ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਬਹਿੰਦੇ, ਪਰ ਅੰਮ੍ਰਿਤ ਸਰੋਵਰ ਦੇ ਆਲੇ ਦੁਆਲੇ ਤੁਰਕ ਫੌਜਾਂ ਦੀਆਂ ਚੌਂਕੀਆਂ ਬਿਠਾ ਕੇ ਪਹਿਰੇ ਸਖਤ ਕਰ ਦਿੱਤੇ ਹਨ। ਰਾਤ ਨੂੰ ਵੀ ਸਿਪਾਹੀ ਪਰਕਰਮਾ ਵਿੱਚ ਰਾਖੀ ਲਈ ਬੈਠਦੇ ਹਨ। ਉੱਚੇ ਬੁਰਜਾਂ ਵਿੱਚ ਵੀ ਫੌਜੀ ਤੈਨਾਤ ਕੀਤੇ ਹਨ। ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਇਸ਼ਨਾਨ ਕਰਨ ਸਮੇਂ ਜਲ ਦਾ ਖੜਕਾ ਹੁੰਦਾ ਤਾਂ ਤੁਰਕ ਗੋਲੀਆਂ ਦਾ ਮੀਂਹ ਵਰ੍ਹਾ ਦਿੰਦੇ। ਫਿਰ ਵੀ ਸਿੰਘਾਂ ਇਸ਼ਨਾਨ ਕਰਨੇ ਬੰਦ ਨਹੀਂ ਕੀਤੇ। ਤੁਰਕਾਂ ਦੇ ਅੱਖੀਂ ਘੱਟਾ ਪਾ ਕੇ ਜਾਂ ਜਿੱਧਰ ਕਿਤੇ ਪਹਿਰਾ ਘੱਟ ਹੋਵੇ ਉਧਰੋਂ, ਕਿਉਂਕਿ ਇਕੱਲੇ ਦੁਕੱਲੇ ਫੌਜੀ ਤਾਂ ਸਿੰਘ ਨੂੰ ਰੋਕਦੇ ਵੀ ਨਹੀਂ। ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ। ਕਾਜੀ ਨੂੰ ਵੀ ਪਤਾ ਲੱਗਿਆ ਤਾਂ ਉਹ ਲੋਹਾ ਲਾਖਾ ਹੋ ਗਿਆ। ਉਸ ਨੇ ਫੌਜ ਦੀ ਗਿਣਤੀ ਹੋਰ ਵਧਾ ਦਿੱਤੀ, ਹੰਕਾਰੀ ਤੇ ਜ਼ਾਲਮ ਸੈਨਾਪਤੀ ਤੈਨਾਤ ਕਰ ਦਿੱਤੇ। ਇਸੇ ਤਰ੍ਹਾਂ ਦੇ ਇੱਕ ਭੂਸਰੇ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਘੱਲੀ, ਤੁਸੀਂ ਆਪਣੇ ਆਪ ਨੂੰ ਸ਼ੇਰ ਦਸਵਾਉਂਦੇ ਹੋ, ਬਹਾਦਰ ਸੂਰਬੀਰ ਕਹਿੰਦੇ ਹੋ ਤੇ ਨਹਾ ਕੇ ਰਾਤ ਨੂੰ ਜਾਂਦੇ ਹੋ ਬੁਜ਼ਦਿਲਾਂ ਵਾਂਗ। ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ। ਜੇ ਸੱਚਮੁੱਚ ਤੁਹਾਡੇ ਗੁਰੂ ਨੇ ਕੋਈ ਕਿਣਕਾ ਮਾਤਰ ਬਹਾਦਰੀ ਤੁਹਾਨੂੰ ਬਖਸ਼ੀ ਹੈ ਤਾਂ ਦਿਖਾਉਣ ਦਾ ਵੇਲਾ ਆ ਗਿਆ ਹੈ। ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੁਆਲੇ ਬੀੜੀਆਂ ਸਾਡੀਆਂ ਬੰਦੂਕਾਂ ਲੈਣਗੀਆਂ। ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ। ਕਸਮ ਅੱਲਾ ਪਾਕ ਦੀ, ਉਹ ਉਸ ਦੀ ਜ਼ਿੰਦਗੀ ਦਾ ਆਖਰੀ ਗੋਤਾ ਹੋਵੇਗਾ। ਜੰਗਲ ਵਿੱਚ ਇੱਕਦਮ ਸੁੰਨ ਪਸਰ ਗਈ। ਕੁਝ ਪਲਾਂ ਲਈ ਕੋਈ ਕੁਝ ਨਾ ਬੋਲਿਆ। ਤਦ ਸੁੱਖਾ ਸਿੰਘ ਨੇ ਚੁੱਪੀ ਤੋੜੀ ਤੇ ਚਿੱਠੀ ਲਿਆਉਣ ਵਾਲੇ ਅਹਿਲਕਾਰ ਨੂੰ ਕਹਿਣ ਲੱਗਾ, ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਕੜਾ ਹੋ ਜਾਵੇ। ਸਿੰਘ ਦਿਨੇ ਇਸ਼ਨਾਨ ਕਰਕੇ ਜਾਣਗੇ, ਤੁਸੀਂ ਸਭ ਖਲੋਤੇ ਰਹਿ ਜਾਵੋਗੇ ਤੇ ਸਿੰਘ ਅੰਮ੍ਰਿਤ ਸਰੋਵਰ ਵਿੱਚ ਸਣ ਕੇਸੀ ਚੁੱਭਾ ਮਾਰ ਕੇ ਜਾਵੇਗਾ।
ਅਹਿਲਕਾਰ ਨੇ ਇੰਨ ਬਿੰਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਏ। ਘੁਸਰ ਮੁਸਰ ਜਿਹੀ ਸ਼ੁਰੂ ਹੋ ਗਈ ਕਿ ਆਹ ਫੌਜਦਾਰ ਨੇ ਕੀ ਨਵਾਂ ਨਾਗ ਛੇੜ ਲਿਆ ਹੈ, ਚੰਗੇ ਭਲੇ ਬੈਠੇ ਬਿਠਾਇਆਂ ਨੂੰ ਵਿਪਤਾ ਪਾ ਦਿੱਤੀ ਹੈ। ਫੌਜਦਾਰ ਕੁਝ ਬੋਲਦਾ, ਉਸ ਤੋਂ ਪਹਿਲਾਂ ਹੀ ਇੱਕ ਹੋਰ ਸੈਨਾਪਤੀ ਬੋਲਿਆ, ਕਹਿੰਦੇ ਨੇ ਸਿੰਘ ਆਪਣੇ ਬੋਲਾਂ ਦੇ ਬਹੁਤ ਪੱਕੇ ਹਨ। ਹੁਣ ਜੇ ਕਿਹਾ ਹੈ ਦਿਨੇ ਆਵਣਗੇ ਤਾਂ ਜ਼ਰੂਰ ਆਉਣਗੇ। ਇਹ ਬੋਲ ਸੁਣਦਿਆਂ ਫੌਜਦਾਰ ਹੋਰ ਪਰੇਸ਼ਾਨੀ ਵਿੱਚ ਚਲਾ ਗਿਆ, ਪਰ ਉਸ ਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾ ਬੰਦੀ ਸਖਤ ਕਰ ਦੇਣ ਦੇ ਹੁਕਮ ਦੇ ਦਿੱਤੇ। ਬੁਰਜਾਂ ਦੇ ਨਫਰੀ ਵਧਾ ਦਿੱਤੀ, ਪਰਕਰਮਾ ਵਿੱਚ ਦਰਖਤਾਂ ਉੱਤੇ ਵੀ ਫੌਜੀ ਬਿਠਾ ਦਿੱਤੇ, ਸੂਹੀਏ ਆਲੇ ਦੁਆਲੇ ਛੱਡ ਦਿੱਤੇ। ਐਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ, ਖਾਲਾ ਜੀ ਦਾ ਵਾੜਾ ਹੈ, ਐਨੀ ਫੌਜ ਦੇ ਹੁੰਦਿਆਂ ਸਿਰਫ ਨਹਾਉਣ ਲਈ ਇੱਥੇ ਆ ਜਾਣ ਕਹਿਣਾ ਬਹੁਤ ਸੌਖਾ ਹੁੰਦਾ, ਗੱਲ ਕਰਕੇ ਦਿਖਾਉਣ ਦੀ ਹੈ। ਇੱਥੇ ਹੁਣ ਰਾਤ ਨੂੰ ਕੋਈ ਨਹੀਂ ਕੁਸਕ ਸਕਦਾ, ਦਿਨੇ ਆਉਣਾ ਤਾਂ ਦੂਰ ਰਿਹਾ। ਪਹਿਰਾ ਸੱਚਮੁੱਚ ਬਹੁਤ ਸਖਤ ਹੋ ਗਿਆ ਸੀ। ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਡੁੰਫ ਦਿੱਤਾ ਜਾਣ ਲੱਗਾ ਤੇ ਮਤਾ ਕੋਈ ਸਿੰਘ ਪੰਖੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰ ਜਾਵੇ। ਇਹ ਗੱਲਾਂ ਵੀ ਮੁਗਲਾਂ ਵਿੱਚ ਆਮ ਚੱਲਦੀਆਂ ਸਨ ਕਿ ਸਿੰਘ ਜੈਸਾ ਚਾਹਣ ਤੈਸਾ ਰੂਪ ਧਾਰ ਸਕਦੇ ਹਨ। ਪਹਿਲਾਂ ਨਾਲੋਂ 10 ਗੁਣਾ ਸਖਤਾਈ ਵਧਾ ਦਿੱਤੀ। ਉਧਰ ਭਾਈ ਸੁੱਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਦ੍ਰਿੜ ਸੀ। ਉਸ ਨੂੰ ਕੁਝ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖਲ ਹੋਣ ਦੀ ਤਰਕੀਬ ਦੱਸੀ, ਪਰ ਸੁੱਖਾ ਸਿੰਘ ਬੋਲਿਆ, ਇਹ ਤਾਂ ਫੇਰ ਬਚਨਾਂ ਤੋਂ ਥਿੜਕਣ ਵਾਲੀ ਗੱਲ ਹੋਏਗੀ, ਮੈਂ ਦਿਨੇ ਵੇਲੇ ਹੀ ਜਾਵਾਂਗਾ। ਪੰਥ ਨੇ ਅਰਦਾਸ ਕੀਤੀ, ਹੇ ਸੱਚੇ ਪਿਤਾ, ਸੋਢੀ ਸੁਲਤਾਨ ਧੰਨ ਧੰਨ ਗੁਰੂ ਰਾਮਦਾਸ ਜੀਓ ਮਹਾਰਾਜ, ਆਪ ਜੀ ਦੇ ਭੁਜੰਗੀ ਨੇ ਸਿਰ ਤੋਂ ਪਰੇ ਦਾ ਬਚਨ ਕਰ ਦਿੱਤਾ ਹੈ। ਆਪ ਜੀ ਸਹਾਈ ਹੋਣਾ ਤੇ ਸਿੰਘ ਨੂੰ ਬਚਨ ਪਾਲਣ ਦਾ ਬਲ ਬਖਸ਼ਿਸ਼ ਕਰਨਾ। ਸੁੱਖਾ ਸਿੰਘ ਨੇ ਸਿੰਘਾਂ ਨੂੰ ਫਤਿਹ ਬੁਲਾਈ ਤੇ ਚਾਲਾ ਪਾਇਆ। ਉਸ ਨੇ ਆਪਣੇ ਸਿਰ ਤੁਰਕਾਂ ਵਾਂਗ ਮੁੰਡਾਸਾ ਰੂਪੀ ਪੱਗ ਬੰਨ੍ਹ ਕੇ ਹੱਥ ਵਿੱਚ ਕਮਾਨ ਫੜ ਲਈ। ਦੁਪਹਿਰ ਤੋਂ ਬਾਅਦ ਦਾ ਸਮਾਂ ਹੈ ਤੇ ਸੁੱਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਉਹ ਰਾਹ ਲੈ ਲਿਆ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ। ਇਸ ਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਜਾਪੇ ਕਿ ਕੋਈ ਰਾਹਗੀਰੀ ਲਾਹੌਰੋਂ ਆ ਰਿਹਾ ਹੈ। ਗਲੀਆਂ ਵਿੱਚ ਦੀ ਹੁੰਦਾ ਹੋਇਆ ਬ੍ਰਹਮ ਬੂਟੇ ਵਾਲੇ ਪਾਸਿਓਂ ਸੁੱਖਾ ਸਿੰਘ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ। ਉਸ ਨੇ ਘੋੜੇ ਨੂੰ ਪਾਣੀ ਪਿਲਾਉਣ ਦੇ ਬਹਾਨੇ ਅਗਾਂਹ ਕੀਤਾ। ਘੋੜਾ ਸਰੋਵਰ ਦੇ ਵਿੱਚ ਵੜ ਗਿਆ ਤਾਂ ਸੁੱਖਾ ਸਿੰਘ ਨੇ ਵੀ ਅਸਤਰਾਂ ਬਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ। ਇਸ਼ਨਾਨ ਕਰਦਿਆਂ ਉਸ ਨੇ ਤੁਰਕਾਂ ਵਾਲਾ ਉਹ ਮੁੰਡਾਸਾ ਸਿਰੋਂ ਉਤਾਰ ਦਿੱਤਾ ਤੇ ਹੇਠੋਂ ਦੁਮਾਲੇ ਤੇ ਸਜੇ ਚੱਕਰਾਂ ਦਾ ਚਮਕਾਰਾ ਜਦ ਬੁਰਜਾਂ ਤੇ ਬੈਠੇ ਤੁਰਕਾਂ ਤੇ ਪਿਆ ਤਾਂ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ। ਇਸ ਤੋਂ ਪਹਿਲਾਂ ਕਿ ਉਹ ਕੁਝ ਸੰਭਾਲਦੇ, ਸੁੱਖਾ ਸਿੰਘ ਨੇ ਜੈਕਾਰੇ ਛੱਡੇ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਸੋਢੀ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇਸੀ ਇੱਕ ਹੋਰ ਚੁੱਭਾ ਮਾਰਿਆ। ਬਾਹਰ ਆਉਂਦਿਆਂ ਹੀ ਧੂਹ ਕੇ ਕਿਰਪਾਨ ਮਿਆਨੋਂ ਬਾਹਰ ਕੱਢੀ ਤੇ ਤੁਰਕਾਂ ਨੂੰ ਲਲਕਾਰਿਆ, ਸਿੰਘ ਨੇ ਤਾਂ ਬੋਲ ਪੁਗਾ ਦਿੱਤਾ ਹੈ, ਹੁਣ ਵਾਰੀ ਤੁਹਾਡੀ ਹੈ। ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ, ਸੋ ਸਰੋਵਰ ਵਿੱਚੋਂ ਆਓ, ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ। ਤੇ ਸੁੱਖਾ ਸਿੰਘ ਨੇ ਘੋੜਾ ਦੌੜਾ ਦਿੱਤਾ। ਤੁਰਕਾਂ ਨੇ ਗੋਲੀਆਂ ਦੀ ਬੁਛਾੜ ਕੀਤੀ, ਪਰ ਸਿੰਘ ਕਦ ਹੱਥ ਆਉਂਦਾ ਸੀ। ਪਿੱਛਾ ਕਰੋ ਇਸ ਦਾ ਤੇ ਲਾਸ਼ ਲੈ ਕੇ ਵਾਪਸ ਪਰਤਿਓ, ਕਾਜੀ ਅਬਦੁਲ ਰਹਿਮਾਨ ਚੀਕਿਆ। ਫੌਜਦਾਰ ਨੇ ਆਪਣੀ ਟੁਕੜੀ ਲੈ ਕੇ ਸਿੰਘਾਂ ਦੇ ਮਗਰ ਘੋੜੇ ਦੌੜਾ ਦਿੱਤੇ। ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਜੰਗਲ ਵਿੱਚ ਮਗਰੇ ਵੜ ਗਈ। ਜਿਵੇਂ ਹੀ ਸਾਰੀ ਫੌਜ ਅੰਦਰ ਆਈ, ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥਾਏਂ ਢੇਰ ਕਰ ਦਿੱਤੇ। ਫੌਜਦਾਰ ਭੋਰ ਭੋਰ ਹੋਇਆ ਦੇਖਦਾ ਹੀ ਰਹਿ ਗਿਆ। ਸੁੱਖਾ ਸਿੰਘ ਉਸ ਦੇ ਕੋਲ ਆਇਆ, ਕਿਰਪਾਨ ਦਾ ਇੱਕ ਜ਼ੋਰ ਦਾ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾਹ ਕੇ ਪਰੇ ਮਾਰਿਆ। ਇਹ ਕਲਗੀਆਂ ਵਾਲੇ ਸਤਿਗੁਰੂ ਦਾ ਪੰਥ ਹੈ, ਮੁੱਕ ਗਏ ਮਾਰਨ ਵਾਲੇ। ਚਾਰ ਦਿਨ ਰਾਜ ਭਾਗ ਭੋਗ ਲੋ, ਬਸ ਖਾਲਸੇ ਦੀ ਮਿੱਤ ਆਉਣ ਹੀ ਵਾਲੀ ਹੈ। ਚੜ੍ਹਤ ਸਿੰਘ ਨੇ ਚੜ੍ਹਦੀ ਕਲਾ ਦੇ ਬੋਲ ਬੋਲੇ। ਅਸਲ ਵਿੱਚ ਇਹ ਸਿੰਘਾਂ ਦੀ ਰਣਨੀਤੀ ਸੀ। ਭਾਈ ਸੁੱਖਾ ਸਿੰਘ ਨੇ ਸਿੰਘਾਂ ਦੇ ਇੱਕ ਜਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰ ਬਰ ਤਿਆਰ ਕਰਕੇ ਜੰਗਲ ਵਿੱਚ ਬਹਾਲਿਆ ਹੋਇਆ ਸੀ। ਭਾਈ ਸੁੱਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਭਾਈ ਸੁੱਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉਧਰ ਵੱਲ ਸੀ, ਜਿੱਧਰ ਸਿੰਘ ਧਾਵਾ ਕਰਨ ਲਈ ਕਮਰ ਕੱਸੇ ਕਰੀ ਬੈਠੇ ਸਨ। ਫੌਜ ਦੇ ਤਾਂ ਇਹ ਗੱਲ ਚਿੱਤ ਚੇਤੇ ਵੀ ਨਹੀਂ ਸੀ। ਮੁਗਲਾਂ ਦੀ ਤੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਜੰਗਲ ਵਿੱਚ ਲੱਗ ਗਿਆ। ਕਾਜੀ ਅਬਦੁਲ ਰਹਿਮਾਨ ਵੀ ਆਪਣੀ ਤੁਕੜੀ ਲੈ ਕੇ ਪਹੁੰਚ ਗਿਆ। ਉਸ ਨੂੰ ਵੀ ਕਿੱਥੇ ਖਬਰ ਸੀ ਕਿ ਸਿੰਘਾਂ ਨੇ ਕੀ ਭਾਣਾ ਵਰਤਾ ਦਿੱਤਾ ਹੈ। ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਇਹੋ ਕਾਜੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖਤ ਪਹਿਰਾ ਬਿਠਾਇਆ ਹੈ ਤੇ ਇਹੋ ਹੈ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਵੰਗਾਰਿਆ ਸੀ, ਤਾਂ ਉਹ ਕਾਜੀ ਦੀ ਤੁਕੜੀ ਦੇ ਟੋਟੇ ਟੁੱਟ ਕੇ ਪੈ ਗਏ। ਪਲਾਂ ਵਿੱਚ ਕਾਜੀ ਅਬਦੁਲ ਰਹਿਮਾਨ ਦੀ ਬੋਟੀ ਬੋਟੀ ਕਰ ਦਿੱਤੀ ਗਈ। ਇਸ ਝੜਪ ਵਿੱਚ ਸਿੰਘਾਂ ਨੇ ਕਾਜੀ ਦੇ ਨਾਲ ਉਸ ਦਾ ਪੁੱਤਰ ਵੀ ਜਮਪੁਰੀ ਪਹੁੰਚਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।